ਕਟਿੰਗ ਸ਼ੁਰੂ। ਤੇ ਇਹਦੇ ਭਰਾ ਦੀ ਮੀਰ ਦੀ ਕਟਿੰਗ ਹੋ ਗਈ ਆ। ਇਹ ਹੈਗੀ ਆ ਮੇਘਣਾ, ਤੇ ਇਹਦੀ ਮਾਂ ਦੀ ਹੋ ਗਈ ਕਟਿੰਗ, ਮਹਾਰਾਣੀ ਦੀ, ਤੇ ਇਧਰੋਂ ਇਹਦੀ ਵੀ ਹੋ ਗਈ ਹੈ। ਤੇ ਕਟਿੰਗ ਜਿਹੜੀ ਬਹੁਤ ਜ਼ਰੂਰੀ ਆ ਮੌਸਮ ਦੇ ਹਿਸਾਬ ਨਾਲ। ਮੱਖੀ ਮੁੱਖੀ ਜਿਹੜੀ ਵਾਲਾਂ ਦੇ ਵਿੱਚ ਵੜ ਕੇ ਵੱਢਦੀ ਆ, ਉਹ ਥੋੜ੍ਹਾ ਘੱਟ ਜਾਂਦੀ। ਹੁਣ ਇਹਨਾਂ ਨੂੰ ਮੱਖੀ ਵਾਲਾ ਜਿਹੜਾ ਸਾਬਣ ਲਿਆ ਕੇ ਤੇ ਉਹ ਲਾਵਾਂਗੇ ਤੇ ਵਧੀਆ ਜਿਹੜੀ ਸਫਾਈ ਹੋ ਰਹੀ ਆ, ਜਿਹੜਾ ਗੋਹਾ ਗਾਹਾ ਜੰਮਦਾ ਉਹ ਥੋੜ੍ਹਾ ਘੱਟ ਜਾਏਗਾ। ਤੇ ਬਹੁਤ ਵਧੀਆ ਬਾਈ ਹੋਣੀ ਕੰਮ ਕਰਦੇ ਕਟਿੰਗ ਦਾ। ਅੱਗੇ ਵੀ ਆਪਾਂ ਇਹਨਾਂ ਤੋਂ ਕਰਾਉਣੇ ਆ ਤੇ ਪਹਿਲਾਂ ਵੀ ਕਟਿੰਗ ਕਰਕੇ ਗਏ ਸੀ। ਤੇ ਨੰਬਰ ਵੀ ਤੁਹਾਨੂੰ ਲੈ ਦੇਣਾ ਵਿੱਚ ਸਕ੍ਰੀਨ 'ਚ। ਤੁਸੀਂ ਨੇੜੇ ਬੰਨੇ ਫਿਰੋਜ਼ਪੁਰ ਦੇ ਏਰੀਏ 'ਚ ਕੋਈ ਕਟਿੰਗ ਕਰਾਉਣੀ ਹੋਵੇ, ਤੁਸੀਂ ਫੋਨ ਕਰਕੇ ਤੇ ਕਟਿੰਗ ਕਰਾ ਸਕਦੇ ਹੋ। ਤੇ ਬਣਾਉਣੇ ਆ ਦੂਸਰੀਆਂ ਦੀ ਵੀਡੀਓ, ਬਰਕਤ ਸਮਰਿੱਧੀ ਦੀ ਵੀ ਹੋਣੀ ਕਟਿੰਗ ਅਜੇ। ਤੇ ਇਹ ਹੈਗੀ ਆ ਜੀ ਮੇਘਣਾ। ਉਹ ਕਿੱਧਰ ਪੂਛ ਮਾਰੀ ਜਾਨੀ? ਪਿੱਛੇ ਹੋ ਤੂੰ, ਪਿੱਛੇ ਹੋ। ਚੱਲ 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 ਚੱਲ, ਪਿੱਛੇ ਜਾ। ਆਹ ਦੇਖੋ ਜੀ, ਆਹ ਚੱਲ ਰਿਹਾ ਕੰਮ ਇਹਦਾ। ਤੇ ਭਾਊ ਤੋਂ ਲੈਨੇ ਆ ਆਪਾਂ ਨੰਬਰ ਤੇ ਏਰੀਆ ਤੇ ਐਡਰੈਸ ਪੁੱਛ ਲੈਨੇ ਆ। ਤੇ ਤੁਸੀਂ ਕਿਸੇ ਨੇ ਵੀ ਕਟਿੰਗ ਕਰਾਉਣੀ ਹੋਵੇ ਤੇ ਤੁਸੀਂ ਫੋਨ ਕਰਕੇ ਤੇ ਗੱਲਬਾਤ ਕਰ ਲਿਓ ਤੇ ਕਟਿੰਗ ਕਰਾ ਲਿਓ। ਭਾਊ ਜੀ, ਇੱਧਰ ਦਿਓ ਮਾੜਾ ਜਿਹਾ ਧਿਆਨ। ਦੱਸਿਓ ਆਪਦਾ ਨਾਂ ਤੇ ਐਡਰੈਸ ਦੱਸਿਓ ਮਾੜਾ ਜਿਹਾ।
ਸਰਜੀਤ ਸਿੰਘ ਮੇਰਾ ਨਾਂ।
ਹਾਂਜੀ।
ਪਿਆਰਿਆਣਾ ਪਿੰਡ ਹੈ।
ਹਾਂਜੀ।
ਨੰਬਰ ਅਠਾਸੀ ਸੱਤ ਸੌ ਬਾਈ ਜ਼ੀਰੋ ਬਿਆਲੀ ਅਠਾਹਠ।
ਹਾਂਜੀ। ਠੀਕ ਹੈ ਜੀ, ਇੱਕ ਵਾਰ ਫਿਰ ਬੋਲ ਦਿਓ ਨੰਬਰ।
ਪਿੰਡ ਮੇਰਾ ਪਿਆਰਿਆਣਾ, ਨਾਂ ਮੇਰਾ ਸਰਜੀਤ ਆ।
ਹਾਂਜੀ। ਹਾਂਜੀ।
ਅਠਾਸੀ ਸੱਤ ਸੌ ਬਾਈ ਜ਼ੀਰੋ ਬਿਆਲੀ ਅਠਾਹਠ।
ਠੀਕ ਆ, ਇਹ ਨੰਬਰ ਸਕ੍ਰੀਨ ਤੇ ਵੀ ਚੱਲ ਰਿਹਾ ਤੇ ਤੁਸੀਂ ਕਰ ਲਿਓ ਗੱਲਬਾਤ ਜੇ ਕਿਸੇ ਨੇ ਕੋਈ ਕਟਿੰਗ ਕਰਾਉਣੀ ਆ ਪਸ਼ੂਆਂ ਦੀ। ਤੇ ਬਹੁਤ ਵਧੀਆ ਜਿਹੜਾ ਸਫਾਈ ਨਾਲ ਕੰਮ ਹੋ ਰਿਹਾ। ਤੇ ਆਪਣੇ ਤਕਰੀਬਨ ਆਪਾਂ ਸਾਰੇ ਪਸ਼ੂਆਂ ਦੀ ਜਿਹੜੀ ਕਟਿੰਗ ਅੱਜ ਕਰਾਤੀ ਆ। ਤੇ ਇਹ ਹੈਗੀ ਆ ਜੀ ਮੇਘਣਾ, ਤੁਸੀਂ ਦੇਖ ਰਹੇ ਹੋ। ਤੇ ਨੰਬਰ ਚੱਲ ਰਿਹਾ ਸਕ੍ਰੀਨ ਤੇ, ਕਰ ਲਿਓ ਗੱਲਬਾਤ। ਧੰਨਵਾਦ ਜੀ।